ਦੋਸਤੋ, ਮੈਂ Mangal Matta ਔਰ ਤੁਹਾਡੇ ਨਾਲ ਅੱਜ ਇੱਕ ਬਹੁਤ ਹੀ ਖੂਬਸੂਰਤ ਬਾਕਮਾਲ ਗੀਤ ਸਾਂਝਾ ਕਰਨ ਲੱਗੇ ਹਾਂ, ਜਿਸ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਮਾਸ਼ਾ ਅਲੀ ਜੀ ਨੇ ਗਾਇਆ ਹੋਇਆ ਹੈ ਔਰ ਮੈਨੂੰ ਬਹੁਤ ਵਧੀਆ ਗੀਤ ਲੱਗਦਾ ਹੈ। ਮੈਂ ਅਕਸਰ ਮਹਿਫਲ ਦੇ ਵਿੱਚ ਇਹ ਗੀਤ ਗਾਉਂਦਾ ਹੁੰਦਾ ਅਤੇ ਅੱਜ ਮੈਂ ਤੁਹਾਡੇ ਨਾਲ ਦੋ ਬੋਲ ਸਾਂਝੇ ਕਰਨ ਲੱਗਿਆ ਔਰ ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗੂਗਾ। ਔਰ ਜੇਕਰ ਤੁਸੀਂ ਆਪਣੇ ਚੈਨਲ Mangal Matte 'ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਕਮੈਂਟ ਕਰਕੇ ਦੱਸੋ ਮੇਰੀ ਆਵਾਜ਼ ਕਿੱਦਾਂ ਲੱਗੀ। ਸੋ ਪੇਸ਼ ਹੈ ਜੀ ਗੀਤ। ਹੂੰ। ਹੋ ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਹੋ ਜਾਂਦੀ ਜਾਂਦੀ ਮੈਨੂੰ ਕਹਿ ਗਈ। ਹੋ ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਹੋ ਜਾਂਦੀ ਜਾਂਦੀ ਮੈਨੂੰ ਕਹਿ ਗਈ। ਹੋ ਤੇਰੀ ਮੇਰੀ ਖਤਮ ਕਹਾਣੀ, ਹੋ ਤੇਰੀ ਮੇਰੀ ਖਤਮ ਕਹਾਣੀ, ਤੇ ਗੱਲ ਦਿਲ ਤੇ ਨਾ ਲਾਵੀਂ। ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਹਾਏ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਹਾਏ, ਇੱਕ ਵਾਰੀ ਨਾ ਸੋਚਿਆ ਕੀ ਹੋਣਾ ਹਾਲ ਮੇਰਾ, ਦੱਸ ਇਸ ਦਿਲ ਚੋਂ ਕੱਢ ਦੇਵਾਂ ਕਿਵੇਂ ਚੰਦਰਾ ਖਿਆਲ ਤੇਰਾ। ਹਾਏ, ਇੱਕ ਵਾਰੀ ਨਾ ਸੋਚਿਆ ਕੀ ਹੋਣਾ ਹਾਲ ਮੇਰਾ, ਇਸ ਦਿਲ ਚੋਂ ਕੱਢ ਦੇਵਾਂ ਕਿਵੇਂ ਚੰਦਰਾ ਪਿਆਰ ਤੇਰਾ। ਉਹ ਕੋਸ਼ਿਸ਼ ਕਰਕੇ ਵੇਖਾਂਗੇ ਤੂੰ, ਹਾਏ, ਕੋਸ਼ਿਸ਼ ਕਰਕੇ ਵੇਖਾਂਗੇ ਤੂੰ, ਹਾਏ ਚੇਤੇ ਨਾ ਆਵੀਂ। ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਹਾਏ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਹੋ ਕੀ ਸੁਣਾਵਾਂ ਗੱਲ ਬਿੰਦਰਾ ਆਪਣੀ ਯਾਰੀ ਦੀ, ਹੋਏ ਲਾ ਇਲਾਜ ਨਾ ਰੱਖੀ ਸੀ ਜੋ ਇਸ਼ਕ ਬਿਮਾਰੀ ਸੀ। ਕੀ ਸੁਣਾਵਾਂ ਗੱਲ ਓ ਬਿੰਦਰਾ ਆਪਣੀ ਯਾਰੀ ਦੀ, ਲਾ ਇਲਾਜ ਨਾ ਰੱਖੀ ਸੀ ਜੋ ਇਸ਼ਕ ਬਿਮਾਰੀ ਸੀ। ਉਹ ਸੱਚ ਸਿਆਣੇ ਕਹਿੰਦੇ ਨੇ, ਹਾਏ, ਸੱਚ ਸਿਆਣੇ ਕਹਿੰਦੇ ਨੇ ਦਿਲਾਂ ਪਿਆਰ ਨਾ ਪਾਵੀਂ। ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਹਾਏ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਔਰ ਉਮੀਦ ਕਰਦਾ ਕਿ ਤੁਹਾਨੂੰ ਇਹ ਗੀਤ ਚੰਗਾ ਲੱਗਿਆ ਹੋਊਗਾ, ਔਰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, thank you.